ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਲੰਗੇਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਈ ਸਵਾਈ ਜਰਸੀ ਹੈ ਜੀ ਤੇ ਇੱਕ ਤੋਕੜ ਗੱਬਣ ਐਚ ਐਫ ਦਾ ਨਗੀਨਾ ਹੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗਗਨ ਸਿੰਘ, ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਪਿੰਡ ਜੀ? ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਜ਼ੀਰੋ ਚੌਂਤੀ ਅਠਾਨਵੇਂ ਪੰਜ ਇਕਵੰਜਾ।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ, ਦੋ ਢਾਈ ਵਜੇ ਸੂਈ ਹੈ।
ਹਾਂ, ਬੱਚਾ ਕੀ ਦਿੱਤਾ ਬਾਈ?
ਇਹਨੇ ਵੀਰੇ ਬੱਚਾ ਹੀ ਦਿੱਤਾ ਆਵੇ, ਬਿਲਕੁਲ ਖੁਰੜੀਆਂ ਹਜੇ ਖੱਟੀਆਂ ਪਈਆਂ ਉਵੇਂ।
ਸਹੀ ਗੱਲ ਆ, ਬੱਚਾ ਬਿਲਕੁਲ ਤਾਜ਼ਾ ਹੀ ਆ, ਚੈੱਕ ਕਰ ਸਕਦੇ ਹੋ।
ਲੈ
ਕੱਚੀ ਆਈ ਆ ਹਜੇ।
ਹਾਂ, ਜਮਾ ਕੱਚੀਆਂ।
ਠੀਕ ਆ ਬਾਈ।
ਹਾਂ ਬਿਲਕੁਲ ਵੀਰੇ, ਹਜੇ ਦਸ ਪੰਦਰਾਂ ਮਿੰਟ ਹੀ ਹੋਏ ਪਈ ਨੂੰ।
ਤੇ ਜੇਰ ਡਨ ਆ ਵੀਰੇ?
ਆਹ ਬਾਲਟੀ 'ਚ ਪਈ ਜੇਰ ਤੇ ਆਹ ਬੌਲਾ ਇਹਦਾ ਕੱਢਿਆ ਹੀ ਉਦੋਂ ਜੇਰ ਪੈਣ ਤੋਂ ਪਹਿਲਾਂ।
ਠੀਕ ਆ। ਆਹ ਬੋਲਾ ਹੁਣੇ ਖਾਲੀ ਕੀਤੀ ਹੈ ਜਾਨੀ?
ਹਾਂ, ਪਹਿਲਾਂ ਕੱਢਿਆ ਹੀ ਗਿਆ ਉਦੋਂ ਵੀ ਜੇਰ ਸੌਖੀ ਪੈ ਜੇ।
ਜੇਰ ਸੌਖੀ, ਬਹਿਣਾ ਕਰਨਾ ਸੌਖਾ ਹੋ ਜਾਂਦਾ।
ਹਾਂ, ਆ ਬਹਿਣਾ ਵੀ ਇੱਕ ਜੇ ਆਪਾਂ ਦੁੱਧ ਚੋ ਦਾਂਗੇ ਜੇਰ ਛੇਤੀ ਪੈ ਜਾਂਦੀ।
ਜੇਰ ਛੇਤੀ ਪੈ ਜਾਂਦੀ। ਠੀਕ ਆ ਜੀ।
ਹਾਂ, ਇਹ ਪਤਾ ਨਹੀਂ ਕੋਈ ਕੁਦਰਤੀ ਗੱਲ ਆ ਸਿਸਟਮ, ਉਹਦੇ ਕਾਰਨ ਇਹ ਜੇਰ ਛੇਤੀ ਪੈ ਜਾਂਦੀ।
ਠੀਕ ਆ ਜੀ। ਥਣਾਂ ਦੀ ਡਨ ਆ ਜੀ?
ਮੈਂ ਨਾ ਇੱਕ ਨੰਬਰ ਆ ਵੀਰੇ ਯਾਰ, ਜਮਾਂ ਚਵਾਈ ਚੂਈ ਦੀ ਬਹੁਤ ਚੰਗੀ ਹੈ, ਠੰਡੀ ਤਾਂ ਬਹੁਤ ਜ਼ਿਆਦਾ ਹੈ।
ਠੰਡੀ ਜੀ? ਕਿੰਨਾ ਦੁੱਧ ਪਾਜੂ ਵੀਰੇ?
ਦੁੱਧ ਬਾਈ ਸੇਵਾ ਤੇ ਆ, ਦੁੱਧ ਮੇਰੇ ਹਿਸਾਬ ਨਾਲ ਬਾਹਲਾ ਨਹੀਂ ਤਾਂ ਤੇਰਾਂ ਚੌਦਾਂ ਕਿਲੋ ਮੌਜ ਨੇ ਪਾ ਦੇਣਾ, ਬਾਕੀ ਸੇਵਾ ਤੇ।
ਬਾਕੀ ਸੇਵਾ ਦਾ। ਮੌਸਮ ਵੀ ਚੰਗਾ ਬਾਈ, ਕੋਈ ਬਾਹਲਾ ਵੀ ਨੀਗਾ ਤੇ ਸਹੀ ਗੱਲ ਆ ਜੀ।
ਮੌਸਮ ਬਹੁਤ ਵਧੀਆ ਬਾਈ ਯਾਰ। ਬਾਕੀ ਆਏ ਆ ਨਾ ਜੇਰ ਸਹੀ ਪਈ ਤੇ ਚਾਰੂ ਚੂਰੂ ਬਹੁਤਾ ਬੈਠ ਨੇ, ਪੱਠੇ ਪੁੱਠੇ ਬਹੁਤ ਸੋਹਣੇ ਖਾਲੇ ਹੋਏ।
ਬਾਕੀ ਵੀਰੇ ਜਿੰਨੀ ਕੋਈ ਸੇਵਾ ਕਰ ਲੂ ਉਹਨਾਂ ਦੁੱਧ ਲੈ ਲੂਗਾ।
ਬਾਕੀ ਵੀਰੇ ਯਾਰ ਥਣ ਬਹੁਤ ਚੰਗਾ ਲੱਗਾ, ਕੋਈ ਉਹ ਜੀ ਗੱਲ ਨਹੀਂ ਆਏ ਜਮਾ ਹੀ ਨਹੀਂ ਯਾਰ।
ਸਹੀ ਗੱਲ ਹੈ ਜੀ। ਹੋਟ ਸ਼ਾਂਕ ਕੋਈ ਨਹੀਂ, ਚਾਰ ਹੀ ਥਣ ਐਨ ਮੰਜੇ ਦੇ ਪਾਵੇ ਵਾਂਗੂ ਖੜੇ। ਵੀਰੇ ਪਹਿਲਾਂ ਬੌਲਾ ਸਾਈਡ ਤੇ ਕਰਦੀ, ਬਾਅਦ ਚ ਆਪਾਂ ਕੱਲਾ ਸੂਇਆ ਸਵਾਇਆ ਨੰਗ ਤੁਹਾਨੂੰ ਤੋੜ ਕੇ ਦਿਖਾ ਦਾਂਗੇ।
ਆਹ ਵੀਰੇ ਬੌਲਾ ਕੱਢੇ ਤਿੰਨ ਤਿੰਨ ਸਾਢੇ ਤਿੰਨ ਕਿਲੋ ਉਹਦੀਆਂ ਦੋਨੇ ਬਹਿੜਾਂ ਹੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਚੈੱਕ ਕਰ ਸਕਦੇ, ਚੈੱਕ ਕਰ ਸਕਦੇ ਹੋ, ਕੋਈ ਗਾਰੰਟੀ ਹੈ।
ਉਹ ਯਾਰ ਮੈਂ ਭੋਰਾ ਵੀ ਨਹੀਂ ਲੰਗ ਲੁੰਗ ਮਾਰਦੇ ਕਰਮਾਂ ਵਾਲੀਆਂ, ਤੋਰ ਤਾਰ ਤਾਂ ਬਹੁਤ ਚੰਗੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਥਾਣਾ ਗੁਲਾਬੀ ਟੌਪ ਦਾ ਥਾਣਾ ਜੀ।
ਬਾਕੀ ਵੀਰੇ ਥਣ ਬਹੁਤ ਚੰਗਾ ਲੱਗਾ, ਇੱਧਰ ਵੀ ਥਣ ਵਿਖਾ ਦੇ,
ਥੋੜਾ ਜਿਹਾ ਠੰਡ ਦਾ ਮੌਸਮ ਕਰਕੇ ਤੇ ਤਾਂ ਝੁੱਲ ਦਿੱਤਾ ਵਾ, ਇੱਕ ਤਾਜ਼ੀ ਸੂਈ ਆ।
ਥਣ ਬਹੁਤ ਚੰਗਾ ਲੱਗਿਆ।
ਥਣ ਪੂਰਾ ਟੌਪ ਦਾ, ਜਾਤ ਬਰੀਡ ਚੰਗੀ ਹੈ।
ਆਵੇ ਨਾੜਾਂ ਵਿਖਾ ਵੀ
ਫੇਸ ਕੁਆਲਿਟੀ ਇੱਧਰ ਨੂੰ ਕਰਦੀ ਵੀਰੇ ਇਹਦਾ, ਥੋੜਾ ਧਲਿਆਰਾ ਖਿੱਚ ਲਓ ਜੀ। ਚੈੱਕ ਕਰ ਸਕਦੇ ਹੋ, ਸੋਹਣੀ ਫੇਸ ਕੁਆਲਿਟੀ, ਛੋਟਾ ਜਿਹਾ ਕੰਨ ਆ। ਦੁੱਧ ਬਾਈ ਦੱਸਦਾ ਕਿ ਉਮੀਦ ਤਾਂ ਤੇਰਾਂ ਚੌਦਾਂ ਕਿਲੋ ਦੀ ਆ, ਬਾਕੀ ਸੇਵਾ ਦੇ ਸਿਰ ਤੇ ਆ।
ਬਈ ਆਸ ਤਾਂ ਹੁੰਦੀ ਬਹੁਤ, ਬਾਕੀ ਸੇਵਾ ਤੇ ਡਿਪੈਂਡ ਆ ਹਨਾ।
ਠੀਕ, ਸਹੀ ਗੱਲ ਆ ਜੀ,
ਮੇਨ ਗੱਲ ਤਾਂ ਯਾਰ ਬਾਈ ਜੇਰ ਸਹੀ ਪੈ ਗਈ, ਦੁੱਧ ਤਾਂ ਕਰਮਾਂ ਵਾਲੀ ਨੇ ਰੱਖਣਾ ਹੀ।
ਸਹੀ ਗੱਲ ਆ।
ਜੇ ਜੇਰ ਹੀ ਨਾ ਸਹੀ ਪਈ ਤਾਂ ਦੁੱਧ ਫਿਰ ਪਸ਼ੂ ਕਿੱਥੋਂ ਦੇਊਗਾ ਹਨਾ।
ਤੇ ਡਿਮਾਂਡ ਕੀ ਰਹਿਣ ਵਾਲੀ ਪਈ ਇਹਦੀ?
ਡਿਮਾਂਡ ਵੀਰੇ ਜਮਾਂ ਜਾਇਜ਼ ਹੀ ਕਰਾਂਗੇ, ਬਾਹਲੀ ਭੰਨ ਤੋੜ ਨਾ ਵੀਰਾ ਕਰੇ ਕੋਈ ਭੈਣ ਭਰਾ।
ਕਿੰਨੀ ਜੀ? ਕਿੰਨੀ ਜੀ?
ਮੁੱਲ ਭਲਾ ਪਚਵੰਜਾ ਕਰਾ ਲਏ, ਸੱਠ ਕਰਾ ਲਏ, ਆਪਾਂ ਪੰਜਾਹ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਈਆ ਛੱਡ ਦਿੰਦੇ ਹਾਂ।
ਮਾਨਤਾ।
ਮਾਨ ਤਾਨ ਜ਼ਰੂਰ ਕਰਾਂਗੇ, ਪੰਜ ਸੌ ਰੁਪਈਆ ਮਾਨ ਤਾਨ।
ਠੀਕ ਹੈ ਜੀ। ਬਾਈ ਕਹਿੰਦਾ ਬੇਨਤੀ ਆ ਵੀਰੇ, ਕੋਈ ਬਾਹਲਾ ਵੀਰ ਸੌਦੇਬਾਜ਼ੀ 'ਚ ਨਾ ਪਾਵੇ ਜੀ, ਸਾਢੇ ਉਣੰਜਾ ਹਜ਼ਾਰ ਦੀ ਦੇ ਦਾਂਗੇ। ਚਲੋ ਥੋੜਾ ਘਣਾ ਹੋਰ ਹੋਰ ਹੋ ਜਾਊਗਾ ਛੋਟ ਛੱਪਾ ਆਏ ਗਏ ਸੱਜਣ ਦਾ ਜੀ।
ਦੋ ਨੰਬਰ ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਬਾਈ ਯਾਰ।
ਪਹਿਲਾ ਸੂਆ ਸੂਈ ਆ, ਦੂਜੇ ਸੂਏ ਵਾਸਤੇ ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਸਾਢੇ ਸੱਤਾਂ ਮਹੀਨਿਆਂ ਦੀ ਹੈ ਵੀਰੇ।
ਚੈੱਕ ਪਾਸ ਆ ਜੀ?
ਹਾਂ, ਚੈੱਕ ਪਾਸ ਆ ਵੀਰੇ, ਦੁੱਧੋਂ ਡਰਾਈ ਕਰੀ ਹੋਈ ਆ।
ਆਪਦਾ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲੈ।
ਹਾਂ, ਨਾਲ ਡਾਕਟਰ ਅਗਲਾ ਲਿਆਵੇ, ਚੈੱਕ ਕਰਾ ਲਵੇ।
ਦੁੱਧੋਂ ਇਸ ਵਾਸਤੇ ਡਰਾਈ ਆ।
ਹਾਂ, ਡਰਾਈ ਵੀਰੇ।
ਠੀਕ ਆ, ਥਣ ਤਾਂ ਪਾਸ ਕਰਾਊਗੀ।
ਹਾਂ ਹਾਂ, ਥਣ ਪਾਸ ਬਾਈ, ਚੀਪਾ ਬਣਾਈ ਵੀ ਹੁੰਦੀ ਹੈ।
ਠੀਕ ਆ ਜੀ।
ਹਾਂ
ਤੇ ਕੀ ਰਿਕਾਰਡ ਆ ਵੀਰੇ ਪਹਿਲੇ ਸੂਏ ਦਾ?
ਬਾਈ ਯਾਰ, ਮਾਲਕ ਦਾ ਦੱਸ ਦੇ ਵੀਹ ਇੱਕੀ ਕਿਲੋ ਚੋਇਆ ਪਹਿਲਾਂ ਦਾ ਸਹੀ, ਕਿਉਂ ਜਾਤ ਪਾਤ ਵਾਲੀ ਹੈ, ਕੱਦ ਕੁੱਦ ਚੰਗਾ,
ਠੀਕ ਆ ਜੀ। ਹਾਂ, ਮਾੜਾ ਜਿਹਾ ਬਰੋਬਰ ਹੋ ਜੀ, ਹਾਈਟ ਚੈੱਕ ਕਰ ਲਓ ਜੀ, ਬਾਈ ਦੇ ਮੋਢੇ ਤੇ ਆਉਂਦੀ ਆ।
ਹਾਈਟ ਦਾ ਵੀਰੇ ਬਹੁਤ ਲੰਮੀ ਹੈ। ਆ ਇਹਦਾ ਗੋਹਾ ਵੱਜਿਆ ਵੁੱਜਿਆ, ਇਹਦੇ ਛਿੰਬ ਛੁੰਬ ਹੈ ਨਹੀਂ ਬਾਈ।
ਠੀਕ ਆ ਜੀ, ਇਹ ਛਿੱਟੇ ਛੁੱਟੇ ਪੈ ਗਏ।
ਅਗਲਾ ਕਹੂਗਾ ਵੀ ਅੱਜ ਕਿਉਂ ਮਾਲ ਨਵਾਇਆ ਨਹੀਂ, ਤਾਜੀ ਆ ਸੂਈ ਕਰਕੇ ਥੱਲੇ, ਤੈਨੂੰ ਪਤਾ ਹੀ ਆ ਠੰਡ ਦਾ ਮੌਸਮ ਕਰਕੇ।
ਹਾਂ, ਠੰਡ ਦਾ ਮੌਸਮ ਆ ਜੀ, ਸਹੀ ਗੱਲ ਹੈ ਜੀ। ਬਾਕੀ ਚੰਗੀ ਆ ਵੈੜ ਜੀ, ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਸਪੈਸ਼ਲੀ ਬੇਨਤੀ ਆ ਮੇਰੀ ਤੇ ਬਾਈ ਦੀ ਕਿ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਵੇ ਤੇ ਚੈੱਕ ਕਰਾ ਕੇ ਲੈ ਜੇ ਜੀ।
ਹਾਂ, ਡਾਕਟਰ ਬਾਈ ਆਪਦਾ ਨਾਲ ਲਾਵੇ, ਚੈੱਕ ਕਰਾ ਕੇ ਜਾਵੇ ਬੈਠ ਅਗਲਾ।
ਠੀਕ ਆ ਜੀ। ਬਾਕੀ ਆਪਾਂ ਥਣ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ, ਖੋਟ ਨਹੀਂ ਛਾਂਕ ਨਹੀਂ, ਕੱਲਾ ਕੱਲਾ ਥਣ ਨਿਖੜਵਾਂ ਲੱਗਿਆ। ਤੇ ਤੇ ਇਹ ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਬਾਕੀ ਵੀਰੇ ਠੰਡੀ ਠੁੰਡੀ ਬਹੁਤ ਆ, ਚਾਰੂ ਬਹੁਤ ਆ ਇਹ। ਇਹਦੀ ਵੀਰੇ ਅਠਵੰਜਾ ਹਜ਼ਾਰ ਚ ਮਾਨਤਾਨ ਕਰਦੇ।
ਠੀਕ ਆ ਜੀ। ਇਹਦੀ ਬਾਈ ਕਹਿੰਦਾ ਅਠਵੰਜਾ ਹਜ਼ਾਰ ਰੁਪਏ ਚ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ।
ਹਾਂਜੀ।
ਧੰਨਵਾਦ।